ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਹੈ। ਚਲੋ ਜੀ, ਹੁਣ ਸੂਟ ਦਿਖਾਉਣੇ ਸ਼ੁਰੂ ਕੀਤਾ ਕਰਦੇ ਹਾਂ। ਫਸਟ ਆਪਾਂ ਜਿਹੜਾ ਪਿਓਰ ਡਿਸ਼ੀਨ ਦੇ ਵਿੱਚ ਆਪਣੇ ਕੋਲ ਸੂਟ ਅਵੇਲੇਬਲ ਆ, ਜਿਹਦੇ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਪੈਚ ਵਰਕ ਲਗਾ ਕੇ ਬਹੁਤ ਸੋਹਣਾ ਕੰਮ ਕੀਤਾ, ਸੈਂਟਰ ਵਿੱਚ ਮੋਰਨੀਸ ਬਣੀਆਂ ਤੇ ਸਲੀਵਸ ਤੇ ਕੰਮ ਕੀਤਾ। ਨੈਕਸਟ ਆ ਟੈਬੀ ਸਿਲਕ ਦੇ ਵਿੱਚ ਆ, ਬਹੁਤ ਸੋਹਣਾ ਪੈਚ ਵਰਕ ਲਗਾ ਕੇ ਇਹਦੇ ਤੇ ਵੀ ਕੰਮ ਕੀਤਾ, ਨੈਕ ਤੇ, ਸਲੀਵਸ ਤੇ ਕੰਮ ਕੀਤਾ ਤੇ ਬਾਟਮ ਤੇ ਕੰਮ ਕੀਤਾ ਹੋਇਆ। ਇਹ ਹੈਂਡ ਵਰਕ ਦੇ ਸੂਟ ਹੋਣਗੇ ਜਿਹੜੇ ਵੀ ਤੁਹਾਨੂੰ ਦਿਖਾਵਾਂਗੇ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਆ ਗਿਆ, ਜਿਹਦੇ ਬਾਜੂ ਬਾਟਮ ਬਹੁਤ ਸੋਹਣੇ ਹੈਵੀ ਬਣੇ ਹੋਏ ਆ ਤੇ ਘੇਰਾ ਚਾਕ ਬਹੁਤ ਸੋਹਣੇ ਬਣੇ ਆ। ਨੈਕਸਟ ਆ ਡਾਇਮੰਡ ਟਿਸ਼ੂ ਦਾ ਫੈਬਰਿਕ ਰਹੇਗਾ ਜੀ, ਬਹੁਤ ਸੋਹਣਾ ਜਿਹੜਾ ਹੈਵੀ ਕੰਮ ਕੀਤਾ ਹੋਇਆ ਨੈਕ ਤੇ, ਘੇਰੇ ਤੇ, ਸਾਰੇ ਬਾਜੂ, ਸਲੀਵ ਸਾਰਿਆਂ ਤੇ ਬਹੁਤ ਹੈਵੀ ਵਰਕ ਕੀਤਾ। ਨੈਕਸਟ ਹੈ ਵੈਲਵਟ ਸਿਲਕ ਦੇ ਵਿੱਚ ਆ, ਹੈਂਡ ਵਰਕ ਦਾ ਕੰਮ ਕੀਤਾ ਨੈਕ ਤੇ, ਬਾਜੂ ਬਾਟਮ ਤੇ, ਸੇਮ ਘੇਰੇ ਤੇ, ਠੀਕ ਹੈ ਜੀ। ਨੈਕਸਟ ਆ ਡਿਜ਼ਾਈਨ ਵੈਲਵਟ ਸਿਲਕ ਦੇ ਵਿੱਚ ਆ, ਠੀਕ ਹੈ ਜੀ। ਸਿੰਪਲ ਸੋਬਰ ਇਦਾਂ ਦਾ ਲੈਣਾ। ਬਾਕੀ ਜੀ ਅਗਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਾਉਣਾ ਚਾਹੁੰਦੇ ਕਰਾ ਸਕਦੇ ਹੋ, ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਟੈਬੀ ਸਿਲਕ ਦਾ ਫੈਬਰਿਕ ਹੈ ਜੀ। ਨੈਕਸਟ ਆ ਵੈਲਵਟ ਸਿਲਕ ਆ ਗਈ ਫਿਰ, ਠੀਕ ਹੈ ਜੀ। ਇਹਦੇ ਵਿੱਚ ਬਾਟਮ ਤੇ ਸਲੀਵਸ ਤੇ ਲਾਈਟ ਜਿਹਾ ਹਲਕਾ ਜਿਹਾ ਵਰਕ ਕੀਤਾ ਹੈ ਤੇ ਮੇਨ ਜਿਹੜਾ ਹੈ ਨੈਕ ਤੇ ਕੀਤਾ ਜੀ। ਨੈਕਸਟ ਆ ਟੈਬੀ ਸਿਲਕ ਦੇ ਵਿੱਚ ਹੈ, ਠੀਕ ਹੈ ਜੀ। ਬਹੁਤ ਸੋਹਣਾ ਜਿਹੜਾ ਘੇਰੇ ਚਾਕ ਦੇਖੋ ਬਣੇ ਹੋਏ ਆ, ਬਾਟਮ ਬਹੁਤ ਹੈਵੀ ਬਣੀ ਹੋਈ ਹੈ, ਸਲੀਵਸ ਜਿਹੜੀਆਂ ਹਲਕਾ ਜਿਹਾ ਸਲੀਵਸ ਤੇ ਕੰਮ ਕੀਤਾ। ਨੈਕਸਟ ਆ ਵੀ ਵੈਲਵਟ ਸਿਲਕ ਦਾ ਫੈਬਰਿਕ ਰਹੇਗਾ, ਸਲੀਵਸ ਬਹੁਤ ਹੈਵੀ ਬਣੀਆਂ ਆ, ਬਾਟਮ ਨਾਲ ਕੰਟਰਾਸਟ ਰਹੇਗੀ। ਨੈਕਸਟ ਆਹ ਬਹੁਤ ਸੋਹਣਾ ਪੈਚ ਵਰਕ ਲਗਾ ਕੇ ਬਾਟਮ ਤੇ ਕੰਮ ਕੀਤਾ ਹੋਇਆ, ਨੈਕ ਤੇ ਤੇ ਸਲੀਵਸ ਤੇ, ਤੇ ਫੈਬਰਿਕ ਉਹਦਾ ਵੀ ਟੈਬੀ ਸਿਲਕ ਸੀ ਜੀ। ਨੈਕਸਟ ਡਿਸ਼ੀਨ ਕਰੇਪ ਦੇ ਵਿੱਚ ਆ, ਸ਼ਰਾਰਾ ਬਣਿਆ ਹੋਇਆ ਹੈ ਜੀ, ਨਾਲ ਸ਼ਰਟ ਬਹੁਤ ਸੋਹਣੀ ਬਣੀ ਹੈ ਤੇ ਨਾਲ ਦੁਪੱਟਾ ਜਿਹੜਾ ਹੈ ਔਰਗੈਂਜ਼ਾ ਦਾ ਹੋਏਗਾ। ਇਹਨਾਂ ਤੇ ਬਹੁਤ ਸੋਹਣਾ ਫੈਬਰਿਕ ਜਿਹੜਾ ਬਹੁਤ ਸੋਹਣਾ ਜਿਹੜਾ ਵਰਕ ਕੀਤਾ ਹੋਇਆ ਹੈ, ਠੀਕ ਹੈ ਜੀ। ਟੈਬੀ ਸਿਲਕ ਦੇ ਫੈਬਰਿਕ ਹੋਣਗੇ। ਨੈਕਸਟ ਆ ਵੀ ਟੈਬੀ ਸਿਲਕ ਹੀ ਹੈ ਜੀ, ਬਹੁਤ ਸੋਹਣੇ ਘੇਰੇ ਬਣੇ ਹੋਏ ਆ, ਚਾਕ ਸੌਰੀ ਬਣੇ ਹੋਏ ਆ, ਠੀਕ ਹੈ। ਬਾਟਮ ਬਣੀ ਹੋਈ ਆ, ਨਾਲ ਕੰਟਰਾਸਟ ਪਿਓਰ ਕਮਲ ਚਨੌਨ ਦਾ ਦੁਪੱਟਾ ਜੀ। ਨੈਕਸਟ ਆ ਟਿਸ਼ੂ ਸ਼ਿਮਰ ਦੀ ਸ਼ਰਟ ਹੋਏਗੀ, ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ, ਨਾਲ ਸਿਲਕ ਦੀ ਬਾਟਮ ਹੋਏਗੀ।
ਨੈਕਸਟ ਆ ਵੀ ਡਸ਼ੀਨ ਕਰੇਪ ਦੇ ਵਿੱਚ ਹੋਏਗਾ। ਡਿਜ਼ਾਈਨ ਚੈੱਕ ਕਰੀ ਚਲੋ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਜਿਹੜਾ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰੀ ਚਲੋ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਸੂਟ ਅਵੇਲੇਬਲ ਆ ਆਪਣੇ ਕੋਲ। ਇਹਦੇ ਵਿੱਚ ਦਸ ਤੋਂ ਪੰਦਰਾਂ ਕਲਰ ਰੈਡੀ ਅਵੇਲੇਬਲ ਹੈ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ ਜੀ, ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰੋ। ਠੀਕ ਹੈ ਜੀ। ਬਾਟਮ ਨਾਲ ਹੋਏਗੀ ਪਲੇਨ, ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਢਾਈ ਮੀਟਰ ਦੀ ਸ਼ਰਟ ਹੋਏਗੀ, ਢਾਈ ਮੀਟਰ ਦੀ ਬਾਟਮ ਹੋਏਗੀ। ਫੈਬਰਿਕ ਦੀ ਕੁਆਲਿਟੀ ਬਹੁਤ ਅੱਛੀ ਹੈ ਜੀ। ਠੀਕ ਹੈ ਜੀ। ਬਾਕੀ ਜੀ ਇਹਨਾਂ ਵਿੱਚੋਂ ਤੁਹਾਨੂੰ ਜਿੰਨੇ ਵੀ ਤੁਹਾਨੂੰ ਹੈਂਡ ਵਰਕ ਦੇ ਸੂਟ ਦਿਖਾਏ, ਉਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਵਰਕ ਪਸੰਦ ਆ, ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਆ, ਤੁਸੀਂ ਆਪਣਾ ਜਿਹੜਾ ਆਰਡਰ ਬੁੱਕ ਕਰਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ। ਜਾਂ ਤੁਹਾਡੇ ਆਪਣੇ ਕੋਲ ਡਿਜ਼ਾਈਨ ਆ ਕੋਈ, ਤੁਸੀਂ ਉਹ ਵੀ ਸਾਨੂੰ ਸੈਂਡ ਕਰ ਸਕਦੇ ਹੋ। ਕੋਈ ਵੀ ਡਿਜ਼ਾਈਨ ਆਪਣੇ ਕੋਲੋਂ ਬਣਵਾ ਸਕਦੇ ਹੋ। ਠੀਕ ਹੈ ਜੀ। ਬਾਕੀ ਇਹਨਾਂ ਵਿੱਚੋਂ ਕੋਈ ਬਾਈ ਕਰਨਾ ਚਾਹੁੰਦੇ, ਤੁਸੀਂ ਇਹਨਾਂ ਚੋਂ ਕਰ ਸਕਦੇ ਹੋ। ਅਗਰ ਇਹਨਾਂ ਦੇ ਨਾਲ ਬਾਟਮ ਪਲੇਨ ਆ, ਕੋਈ ਬਾਟਮ ਤੇ ਵਰਕ ਕਰਵਾਉਣਾ, ਤੁਸੀਂ ਬਾਟਮ ਤੇ ਆਪਣੇ ਕੋਲੋਂ ਵਰਕ ਵੀ ਕਰਵਾ ਸਕਦੇ ਹੋ। ਨੈਕਸਟ ਆ ਬਰੋਕਟ ਦੇ ਸੂਟ ਹੋਣਗੇ, ਬਹੁਤ ਸੋਹਣੇ ਬਣੇ ਹੋਏ ਆ ਜੀ। ਚੈੱਕ ਕਰੋ, ਇਹਦੇ ਵਿੱਚ ਵੀ ਸੱਤ ਤੋਂ ਅੱਠ ਕਲਰ ਅਵੇਲੇਬਲ ਆ। ਚਿਨੌਨ ਦੇ ਦੁਪੱਟੇ ਹੋਣਗੇ, ਦੁਪੱਟੇ ਦੇ ਸਾਰੇ ਵਿੱਚ ਡੋਟਸ ਦਾ ਕੰਮ ਕੀਤਾ ਹੋਏਗਾ ਤੇ ਜਿਹੜੀ ਫੋਰ ਸਾਈਡ ਆ ਲੈਸ਼ ਲੱਗੀ ਹੋਏਗੀ। ਠੀਕ ਹੈ ਜੀ। ਇਹ ਵੀ ਬਹੁਤ ਸੋਹਣੇ ਕਲਰ ਕੰਟਰਾਸਟ ਆ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਬਾਕੀ ਜੇ ਅਗਰ ਅਨਸਟਿਚ ਬਾਈ ਕਰਨਾ, ਅਨਸਟਿਚ ਵੀ ਬਾਈ ਕਰ ਸਕਦੇ ਹੋ। ਚੈੱਕ ਕਰੀ ਚਲੋ, ਬਹੁਤ ਸੋਹਣੇ ਬਰੋਕਟ ਦੇ ਸੂਟ ਵੀ ਆਪਣੇ ਕੋਲ। ਨੈਕਸਟ ਆ ਸ਼ਰਾਰਾ ਸੂਟ ਆ ਗਿਆ ਜੀ, ਬਹੁਤ ਸੋਹਣਾ, ਇਹ ਵੀ ਹੈਵੀ ਬਣਿਆ ਹੋਇਆ, ਲਾਈਟ ਜਿਹਾ ਸ਼ੇਡ ਆ। ਇਹਦੇ ਵਿੱਚ ਦੋ ਤੋਂ ਤਿੰਨ ਕਲਰ ਲਾਈਟ ਸ਼ੇਡ ਵਾਲੇ ਆ ਜੀ। ਨੈਕਸਟ ਆਹ ਵਾਲਾ ਡਿਜ਼ਾਈਨ ਹੈ, ਇਹ ਵੀ ਲਾਈਟ ਸ਼ੇਡ 'ਚ ਆ ਗਿਆ ਜੀ। ਨੈਕਸਟ ਆਹ ਵਾਲਾ ਡਿਜ਼ਾਈਨ ਹੈ, ਇਹ ਵੀ ਲਈ ਬਨਾਰਸੀ ਸਟਾਈਲ ਹੋਏਗਾ ਜੀ। ਠੀਕ ਹੈ ਜੀ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।